ਹੱਥ ਖੜਾ ਕਰ ਦੋ। ਪਾਣੀ ਤੋਂ ਲੈ ਕੇ ਆਈ, ਪਾਣੀ ਤੋਂ ਲਿਆ ਚਲਾ। ਆਪਾਂ ਖੜੇ ਇੱਥੇ ਜਾਂਦੇ ਆ ਯਾਰ। ਸਤਿ ਸ਼੍ਰੀ ਅਕਾਲ ਸਾਥੀਓ, ਤੁਹਾਡਾ ਆਪਣਾ ਬਰਿੰਦਰ ਬਿੱਟੂ ਲਾਈਵ ਆ ਜੀ। ਅੱਜ ਅਸੀਂ ਜਾ ਰਹੇ ਸੀਗੇ ਸਮਾਣੇ, ਪਾਰਟੀ ਦੀ ਮੀਟਿੰਗ ਹੈ, ਤਾਂ ਅਸੀਂ ਇਸ ਸਮੇਂ ਭਵਾਨੀਗੜ੍ਹ ਖੜੇ ਆ। ਨਾਭੇ ਦੀ ਜਿਹੜੀ ਜਿੰਨੀ ਵੀ ਟ੍ਰੈਫਿਕ ਹੈ, ਮੇਨ ਰੋਡ ਹੈ, ਸਾਰੀ ਜਿਹੜੀ ਇੰਡਸਟਰੀ ਹੈ, ਉਹਦਾ ਮੇਨ ਰਸਤਾ ਇਹੀ ਹੈ। ਇਹ ਸਾਰਾ ਹੀ ਜਿਹੜਾ ਰੋਡ ਹੈ, ਇਹ ਬੁਰੇ ਤਰੀਕੇ ਨਾਲ ਟੁੱਟਿਆ ਹੋਇਆ ਹੈ। ਡੇਢ ਡੇਢ ਫੁੱਟ ਦੇ ਇੱਥੇ ਟੋਏ ਨੇ। ਮੇਰੇ ਸਾਹਮਣੇ ਤਿੰਨ ਚਾਰ ਜਿਹੜੇ ਮੋਟਰਸਾਈਕਲ ਸਵਾਰ ਸੀਗੇ, ਉਹ ਇੱਥੇ ਡਿੱਗੇ ਨੇ। ਤੇ ਸਭ ਤੋਂ ਦੁੱਖ ਵਾਲੀ ਗੱਲ ਕਿ ਜਿਹੜੀਆਂ ਸਕੂਲ ਵਾਲੀਆਂ ਬੱਸਾਂ ਨੇ, ਉਹ ਵੀ ਰੋਂਗ ਸਾਈਡ ਤੋਂ ਹੋ ਹੋ ਕੇ ਗਈਆਂ ਨੇ। ਇੱਥੇ ਦੀ ਕੋਈ ਲੰਘਦਾ ਵੀ ਨਹੀਂ ਹੈਗਾ, ਇੰਨਾ ਮਾੜਾ ਜਿਹੜਾ ਹਾਲ ਹੈ। ਮੈਂ ਉਹ ਸਕੂਟਰੀ ਵਾਲੀ ਭੈਣ ਨੂੰ ਪੁੱਛਦਾ ਆ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਤਾਂ ਨਾ ਡਰਾਮੇਬਾਜ਼ ਲੋਕਾਂ ਨੇ ਹੀ ਖਾ ਲਿਆ। ਇਹਨਾਂ ਨੇ ਉਦੋਂ ਚੱਕਣੀ ਸਕੂਟਰੀ, ਇੱਥੇ ਆ ਕੇ ਖੜ ਜਾਂਦੀ ਸੀਗੀ ਰੋਜ਼, ਆ ਕੇ ਖੜ ਜਾਣਾ ਕਿ ਇੱਥੇ ਜੀ ਬਹੁਤ ਟੋਏ ਨੇ ਜੀ, ਬੜਾ ਪਾਣੀ ਖੜਦਾ ਜੀ ਇੱਥੇ, ਸਰਕਾਰ ਬਣਾਉਂਦੀ ਨਹੀਂ ਜੀ, ਸਰਕਾਰ ਕਰਦੀ ਨਹੀਂ। ਭੈਣ ਮੇਰੀ, ਇਹ ਹੁਣ ਤਾਂ ਤੁਸੀਂ ਉਹ MLA ਹੋ, ਤੁਸੀਂ ਕੀ ਕਰ ਰਹੇ ਹੋ? ਹੁਣ ਆਪਣੀਆਂ ਪ੍ਰਾਪਰਟੀਆਂ ਜੋੜਨ ਤੇ ਲੱਗੇ ਹੋਏ ਹੋ, ਦੋ ਦੋ ਤਿੰਨ ਤਿੰਨ ਕਿੱਲਿਆਂ ਦੇ ਵਿੱਚ ਕੋਠੀਆਂ ਪਾ ਰਹੇ ਹੋ। ਲੋਕਾਂ ਦੇ ਕੰਮ ਕਰਵਾ ਦਿਓ। ਆਮ ਲੋਕ ਪਰੇਸ਼ਾਨ ਹੋ ਰਹੇ ਨੇ। ਇੱਥੇ ਇੰਨੀਆਂ ਦੁਕਾਨਾਂ ਨੇ, ਮਾਰਕੀਟ ਦੇ ਜਿਹੜੇ ਲੋਕ ਨੇ ਸਾਰੇ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਕਹਿੰਦੇ ਵੀਰੇ ਇੱਥੇ ਗਾਹਕ ਵੀ ਨਹੀਂ ਰੁਕਦਾ ਕੋਈ, ਇੰਨਾ ਜ਼ਿਆਦਾ ਬੁਰਾ ਹਾਲ ਹੈ। ਜਮਾਂ ਹੀ ਰੋਡ ਹੈ ਜਿਹੜਾ ਬਲੌਕ ਹੋ ਰੱਖਿਆ। ਜਦੋਂ ਅਸੀਂ ਗੱਡੀ ਕੱਢੀ, ਮੇਰੀ ਆਪਣੀ ਗੱਡੀ ਵੀ ਡੇਢ ਫੁੱਟ ਟੋਏ ਦੇ ਵਿੱਚ ਡਿੱਗ ਗਈ, ਬਹੁਤ ਔਖੀ ਨਿਕਲੀ ਹੈ। ਹਾਲਾਂਕਿ ਗੱਡੀ ਵੀ ਵੱਡੀ ਹੈ, ਛੋਟੀ ਗੱਡੀਆਂ ਦਾ ਕੀ ਬਣਦਾ ਹੋਊਗਾ? ਸੋ ਬਹੁਤ ਮਾੜੇ ਹਾਲਾਤ ਨੇ ਪੰਜਾਬ ਨੂੰ। ਅੱਜ ਸਾਡੇ ਨਾਭੇ ਨੂੰ ਤਾਂ ਉਹ ਸਾਈਕਲ ਵਾਲੇ ਨੇ ਲੁੱਟ ਲਿਆ। ਉਹ ਸਾਈਕਲ ਤੇ ਫਿਰਦਾ ਹੁੰਦਾ ਸੀਗਾ, ਅੱਜ ਕੱਲ੍ਹ ਗੱਡੀਆਂ 'ਚ ਲੱਭਦਾ ਉਹ, ਗੱਡੀਆਂ 'ਚ ਵੀ ਦਿਖਦਾ ਨਹੀਂ, ਉਹ ਤਾਂ ਯੂ ਐਸ ਏ ਹੀ ਫਿਰਦਾ, ਛੱਡੇ ਗਿਆ, ਨਾਭੇ ਨਹੀਂ ਆਉਂਦਾ ਮੁੜ ਕੇ ਉਹ। ਆ ਜਿਹੜੀ ਆ ਸਕੂਟਰੀ ਵਾਲੀ ਹੈ, ਸਕੂਟਰੀ ਵਾਲੀ ਭੈਣ ਨੇ ਵੀ ਸਾਡੀ ਨੇ ਸ਼ਰਮ ਲਾਤੀ ਜਮਾਂ ਹੀ। ਮੈਂ ਕੋਈ ਇਹੋ ਜਿਹਾ ਸ਼ਬਦ ਬੋਲਣਾ ਨਹੀਂ ਚਾਹੁੰਦਾ ਵੀ ਜਿਹੜਾ ਕਿਤੇ ਸ਼ਾਨ ਦੇ ਖਿਲਾਫ ਹੋਵੇ, ਫਿਰ ਵੀ ਔਰਤ ਸਮਾਜ ਦੀ ਇੱਜ਼ਤ ਕਰਨੀ ਚਾਹੀਦੀ ਹੈ। ਪਰ ਥੋੜੀ ਬਹੁਤੀ ਮੈਂ ਕਹਿੰਦਾ ਜੇ ਤੁਹਾਡੇ ਅੰਦਰ ਕੋਈ ਗੈਰਤ ਹੈਗੀ ਆ, ਲੋਕਾਂ ਦੇ ਕੰਮ ਕਰਾ ਦਿਓ। ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ। ਇੰਨਾ ਜ਼ਿਆਦਾ ਬੁਰਾ ਹਾਲ ਹੈ ਵੀ ਛੱਡ ਦੋ ਗੱਲਾਂ। ਹੁਣ ਆਹ ਟਰੱਕ ਜਾ ਰਿਹਾ, ਹਾਲਾਤ ਦੇਖੋ ਇੱਥੇ ਕੀ ਵਾ। ਉਹ ਮੋਟਰਸਾਈਕਲ ਵਾਲਾ ਦਾ ਵਿਚਾਰਾ ਪਹਿਲਾਂ ਹੀ ਦੂਰ ਖੜ ਗਿਆ, ਉਹਨੂੰ ਪਤਾ ਹੈ। ਫਿਰ ਆਹ ਦੇਖੋ ਬਾਈ, ਇੱਕ ਮਿੰਟ ਰੋਕ ਲੈ ਜਾਂਦਾ ਫਿਰ। ਬੁਰਾ ਹਾਲ ਹੈ ਨਾ, ਲੋਕ ਗਾਲਾਂ ਕੱਢ ਰਹੇ ਨੇ, ਸਿੱਧੀਆਂ ਗਾਲਾਂ ਕੱਢ ਰਹੇ ਨੇ, ਗੰਦੀਆਂ ਗਾਲਾਂ ਕੱਢ ਰਹੇ ਨੇ। ਜਿੰਨੇ ਟਰੱਕ ਡਰਾਈਵਰ ਲੰਘਦੇ ਨੇ, ਕਹਿੰਦੇ ਜਮਾਂ ਹੀ ਬਰਬਾਦ ਕਰਕੇ ਰੱਖਤਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਕੂਟਰੀ ਵਾਲੀ MLA ਮੁਰਦਾਬਾਦ, ਸਕੂਟਰੀ ਵਾਲੀ MLA ਮੁਰਦਾਬਾਦ, ਨਰਿੰਦਰ ਕੌਰ ਭਰਾਜ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ। ਲੋਕ ਪਰੇਸ਼ਾਨ ਹੋ ਰਹੇ ਨੇ, ਆਹ ਦੇਖ ਲਓ ਬੁਰਾ ਹਾਲ ਹੈ। ਬਾਈ ਜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਹੁਤ ਬੁਰਾ ਹਾਲ ਹੈ। ਟਰਾਂਸਪੋਰਟ ਵਾਲੇ ਆਪਣੇ ਆਪ ਜਿਹੜੇ ਲੋਕ ਲੰਘ ਰਹੇ ਨੇ, ਮੁਰਦਾਬਾਦ ਦੇ ਨਾਅਰੇ ਜਿਹੜੇ ਲੱਗ ਰਹੇ ਨੇ, ਲੋਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਇਹ ਸਕੂਟਰੀ ਵਾਲੀ ਭੈਣ ਦਾ ਜਿਹੜਾ ਡਰਾਮਾ ਸੀਗਾ, ਲੋਕਾਂ ਨੇ ਦੇਖ ਲਿਆ। ਭੈਣੇ, ਹੁਣ ਤੂੰ MLA ਬਣ ਗਈ, ਪੈਸੇ ਜੋੜ ਲਏ, ਆਪਣੀ ਕੋਠੀ ਪਾ ਲਈ, ਆਪਣਾ ਵਿਆਹ ਕਰਾ ਲਿਆ, ਪਰ ਜਿਹੜਾ ਪੰਜ ਸਾਲਾਂ ਦਾ ਲੋਕਾਂ ਨੇ ਟਾਈਮ ਦਿੱਤਾ, ਡੇਢ ਕੁ ਸਾਲ ਤੁਹਾਡਾ ਰਹਿ ਗਿਆ, ਕੰਮ ਕਰ ਲਓ। ਆ ਤੁਹਾਡੀ ਭੈਣ ਕਹਿੰਦੀ ਹੁੰਦੀ ਸੀਗੀ ਇੱਕ ਗਗਨ ਅਨਮੋਲ ਮਾਨ, ਕਹਿੰਦੀ ਮੈਂ ਚੁਟਕੀ ਮਾਰ ਕੇ ਐਮਐਸਪੀ ਦਊਂ। ਉਹ ਨਾ ਤਾਂ ਉਹ ਚੁਟਕੀ ਮਾਰਨ ਵਾਲੀ ਲੱਭੀ ਹੈ ਤੇ ਨਾ ਤੁਸੀਂ ਲੱਭ ਰਹੇ ਆ। ਬਾਈ ਜੀ ਆ ਰਹੇ ਨੇ। ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਭਰਾ ਦਾ ਹਰੀ ਲਵ ਹੈ।
ਦੇਖ ਲਓ।
ਕਰਾਉਂਦੀ ਫਿਰਦੀ ਹੈ।
ਕੀ ਕਹਿਣਾ ਚਾਹੁੰਦੇ ਹੋ? ਕੰਮ ਹੋਣਾ ਚਾਹੀਦਾ ਹੈ। ਬਹੁਤ ਮਾੜਾ ਹਾਲ ਹੈ ਜੀ। ਆ ਸਕੂਟਰੀ ਵਾਲੀ MLA ਜਿਹੜੀ ਨਰਿੰਦਰ ਕੌਰ ਭਰਾਜ ਹੈ, ਉਹਨੇ ਹਲਕਾ ਲੁੱਟ ਕੇ ਖਾਧਾ ਇਹ। ਉਹਦਾ ਫਰਜ਼ ਬਣਦਾ ਕੰਮ ਕਰਾਉਣਾ। ਇੱਥੇ ਲੋਕ ਤੰਗ ਹੋ ਰਹੇ ਨੇ ਹੁਣੇ ਹੁਣੇ ਇੱਕ
ਉਹਦਾ ਸਾਲੀ ਆਦਤ ਕਰਦੀ ਸੀ ਆਦਤੀ ਉਹਦੇ, ਹੋਰ ਕੀ ਚੱਕਰ ਉਹਦਾ ਪੈ
ਗਲਤ ਗਾਲ- ਗਾਲ ਨਹੀਂ ਕੱਢਣੀ ਹੈਗੀ ਆਪਾਂ ਕੋਈ ਵੀ, ਪਰ ਬਹੁਤ ਬੁਰਾ ਹਾਲ ਹੈ। ਆ ਤੁਸੀਂ ਰੋਡ ਦੇਖ ਲਓ, ਲੋਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਬਾਈ ਜੀ, ਇੱਧਰੋਂ ਆ ਜਾਓ, ਇੱਧਰੋਂ ਆ ਜਾਓ।
MLA ਦੇਖੀ ਮੈਂ।
ਬਹੁਤ ਬੁਰਾ ਹਾਲ ਹੈ। ਸੋ ਭਰਾਵੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ। ਇਸ ਵੀਡੀਓ ਨੂੰ ਭਰਾਵੋ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਸਕੂਟਰੀ ਵਾਲੀ ਭੈਣ ਤੱਕ ਸਾਡੀ ਜਿਹੜੀ ਆਵਾਜ਼ ਆ ਉਹ ਪਹੁੰਚ ਸਕੇ, ਤੇ ਥੋੜੀ ਬਹੁਤੀ ਜਿਹੜੀ ਸ਼ਰਮ ਹੈ ਉਹ ਨਾਭੇ ਸਾਈਕਲ ਵਾਲਾ ਵੀ ਕਰ ਲਵੇ, ਕਿਉਂਕਿ ਰਸਤਾ ਇਹੀ ਹੈ। ਇਹ ਸਕੂਟਰੀ ਵਾਲੇ ਤੇ ਸਾਈਕਲ ਵਾਲੇ ਮਿਲ ਕੇ ਕੁਝ ਸਵਾਰ ਦੇਣ। ਤੁਹਾਡਾ ਬਹੁਤ ਧੰਨਵਾਦ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।